ਇਹਨਾਂ ਦੀ ਕੱਲ੍ਹ ਸਵੇਰੇ ਕੋਈ ਤਬੀਅਤ ਥੋੜ੍ਹੀ ਜਿਹੀ 1-1:30 ਵਜੇ ਖਰਾਬ ਹੋਈ। ਉਸ ਤੋਂ ਬਾਅਦ ਜ਼ਿਆਦਾ ਰੋਗੀ ਐਂਬੂਲੈਂਸ ਲਿਆ ਕੇ ਨਾਲ ਦੇ ਨੂੰ ਪਟਿਆਲੇ ਲੈ ਗਏ। ਉੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਇਹਨਾਂ ਨੂੰ ICU ਵਿੱਚ ਲਾ ਦਿੱਤਾ ਗਿਆ ਜੀ। ਉਹਨਾਂ ਉਸ ਤੋਂ ਬਾਅਦ 11 ਵਜੇ ਇਹਨਾਂ ਦੀ ਡੈਥ ਹੋ ਗਈ। ਡਾਕਟਰ ਸਾਹਿਬ ਦੱਸਿਆ ਵੀ ਇਹਦਾ ਕਾਰਨ ਛਾਤੀ ਰੁਕ ਗਈ ਹੈ, ਵੀ ਕੋਈ ਅੰਦਰ ਜ਼ਹਿਰੀਲੀ ਚੀਜ਼ ਦੇ ਕਾਰਨ, ਧੂਏ ਦੇ ਕਾਰਨ ਇਹਨਾਂ ਦੀ ਛਾਤੀ ਰੁਕ ਗਈ ਹੈ, ਉਸ ਦੇ ਕਾਰਨ ਇਹਨਾਂ ਦੀ ਡੈਥ ਹੋਈ ਹੈ।
ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਡਟੇ ਹੋਏ ਨੇ, ਪਰ ਉਸੇ ਦਿਨ ਤੋਂ ਬਾਅਦ ਕਿਸਾਨਾਂ ਦੀਆਂ ਬਾਰਡਰਾਂ ਦੇ ਉੱਪਰ ਲਗਾਤਾਰ ਜਿਹੜੀਆਂ ਮੌਤਾਂ ਜਿਹੜੀਆਂ ਉਹ ਹੋ ਰਹੀਆਂ ਨੇ। ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ। ਖਨੌਰੀ ਬਾਰਡਰ ਦੇ ਉੱਪਰ ਇੱਕ ਕਿਸਾਨ ਹੋਰ ਕਰਨੈਲ ਸਿੰਘ ਦੀ ਜਿਹੜੀ ਮੌਤ ਹੋਈ ਹੈ, ਪਰ ਇੱਕ ਤਸਵੀਰ ਤੁਹਾਨੂੰ ਦਿਖਾਉਣੇ ਆ ਕਿ ਜਿਸ ਟਰਾਲੀ ਦੇ ਵਿੱਚ ਕਿਸਾਨ ਕਰਨੈਲ ਸਿੰਘ ਮੌਜੂਦ ਸੀ, ਉਸੇ ਟਰਾਲੀ ਦੇ ਵਿੱਚ ਪਹਿਲਾਂ ਉਹਨਾਂ ਦੇ ਜਿਹੜੇ ਸਾਥੀ ਕਿਸਾਨ ਸੀ, ਜਿਹੜੇ ਮਨਜੀਤ ਸਿੰਘ ਸੀ, ਜਿਨ੍ਹਾਂ ਦੀ 18 ਤਰੀਕ ਨੂੰ ਜਿਹੜੀ ਮੌਤ ਹੋਈ ਹੈ, ਉਹ ਤਸਵੀਰਾਂ ਲਈਆਂ ਨੇ, ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਪਰ ਇਸੇ ਸੰਘਰਸ਼ ਦੌਰਾਨ ਜਦੋਂ ਕਿਸਾਨਾਂ ਦੇ ਉੱਪਰ ਜਿਹੜੀਆਂ ਫੱਟੜ ਹੋਏ ਨੇ, ਲੱਤਾਂ ਟੁੱਟੀਆਂ ਨੇ, ਉਹ ਤਸਵੀਰਾਂ ਉਹਨਾਂ ਨੇ ਜਿਹੜੀਆਂ ਲਾਈਆਂ ਨੇ ਜਦੋਂ 13 ਤਰੀਕ ਨੂੰ ਇੱਥੇ ਇਸ ਜਗ੍ਹਾ ਦੇ ਉੱਪਰ ਜਦੋਂ ਲਾਠੀ ਚਾਰਜ ਹੋਇਆ ਜਾਂ ਅੱਥਰੂ ਗੈਸ ਚੱਲੇ ਉਸ ਤੋਂ ਬਾਅਦ। ਪਰ ਇਹ ਉਹ ਟਰਾਲੀ ਆ ਜਿਸ ਟਰਾਲੀ ਦੇ ਵਿੱਚ ਕਰਨੈਲ ਸਿੰਘ ਜਿਹੜੇ ਉਹ ਮੌਜੂਦ ਸਨ। ਕਰਨੈਲ ਸਿੰਘ ਦੀ ਜਿਹੜੀ ਮੌਤ ਆ ਜਿਹੜੀ ਉਹਨੇ ਸਿਹਤ ਆ ਜਿਹੜੀ ਉਹ ਇੱਥੇ ਵਿਗੜੀ ਜਦੋਂ ਕੱਲ੍ਹ ਉਸ ਤੋਂ ਬਾਅਦ ਉਹਨੂੰ ਹਸਪੀਟਲ ਲਿਜਾਇਆ ਗਿਆ। ਹਸਪੀਟਲ ਦੇ ਵਿੱਚ ਉਹਨਾਂ ਨੇ ਜਿਹੜੇ ਆਖਰੀ ਸਾਹ ਨੇ ਜਿਹੜੇ ਉਹ ਲਏ ਨੇ। ਕਿਸਾਨੀ ਸੰਘਰਸ਼ ਦੇ ਦੌਰਾਨ ਹਰ ਦਿਨ ਜਿਹੜੀਆਂ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਹਰ ਬਾਰਡਰ ਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੁਹਾਨੂੰ ਤਸਵੀਰ ਵੀ ਦਿਖਾਵਾਂਗੇ ਇਹ ਕਿਸਾਨ ਨੇਤਾ ਨੇ ਕਰਨੈਲ ਸਿੰਘ ਦੀ ਕਿ ਜਿਹੜੇ ਕਿ ਕਿਸਾਨਾਂ ਦਾ ਕਹਿਣਾ ਕਿ ਉਹ ਪਹਿਲੇ ਦਿਨ ਤੋਂ ਸੰਘਰਸ਼ ਦੇ ਨਾਲ ਜੁੜੇ ਹੋਏ ਸੀ, ਜ਼ਿਆਦਾਤਰ ਸਮਾਂ ਉਹਨਾਂ ਦਾ ਸੰਘਰਸ਼ਾਂ ਦੇ ਵਿੱਚ ਬੀਤਦਾ ਸੀ, ਭਾਵੇਂ ਲੋਕਲ ਲੈਵਲ ਦੇ ਉੱਪਰ ਲੋਕਲ ਸਰਕਾਰ ਦੇ ਨਾਲ ਜਾਂ ਆਪਣੀਆਂ ਹੱਕੀ ਮੰਗਾਂ ਦੇ ਲਈ। ਤਸਵੀਰ ਵੀ ਕਹਾਂਗੇ ਤੁਹਾਨੂੰ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੀ ਕਰਨੈਲ ਸਿੰਘ ਦੀ ਜਿਹੜੀ ਇਹ ਤਸਵੀਰ ਹੈਗੀ ਜਿਹੜੀ ਇਹ ਉਹ ਕਿਸਾਨ ਨੇ ਜਿਨ੍ਹਾਂ ਦੀ ਡੈਥ ਆ ਜਿਹੜੀ ਇਸ ਜਗ੍ਹਾ ਦੇ ਉੱਪਰ ਹੋਈ ਹੈਗੀ। ਸਾਡੇ ਨਾਲ ਕਿਸਾਨ ਆਗੂ ਨੇ। ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਬਲਜੀਤ ਸਿੰਘ ਚਿੱਚੜਵਾਲਾ।
ਬਲਜੀਤ ਸਿੰਘ ਜੀ, ਤੁਹਾਡੀ ਟਰਾਲੀ ਦੇ ਵਿੱਚੋਂ ਕੁਝ ਹੀ ਦਿਨਾਂ ਦੇ ਵਿੱਚ ਦੋ ਕਿਸਾਨਾਂ ਦੀਆਂ ਜਿਹੜੀਆਂ ਮੌਤ ਦੀਆਂ ਖਬਰਾਂ, ਦੁਖਦਾਈ ਖਬਰਾਂ ਸਾਹਮਣੇ ਆਈਆਂ।
ਬਹੁਤ ਦੁਖਦਾਈ ਵੱਡੀ ਖਬਰਾਂ ਜੀ, ਸਾਡੇ ਵਾਸਤੇ ਬਹੁਤ ਘਾਟਾ ਸਾਨੂੰ ਦੋਨਾਂ ਨੂੰ ਜੀ, ਜਿਹੜੇ ਆਪਣੇ ਇਸ ਤਰ੍ਹਾਂ ਧੂਏ ਦੇ ਅਚਾਨਕ ਸ਼ਹੀਦ ਹੋਈ ਜਾਂਦੇ ਨੇ।
ਬੜਾ ਘਾਟਾ ਸਾਡੀ ਪਾਰਟੀ
ਸਾਡੇ ਵਾਸਤੇ ਇਹ ਘਾਟਾ ਪੂਰਾ ਹੋਣ ਵਾਲਾ ਨਹੀਂ ਹੈਗਾ ਜੀ। ਠੀਕ ਹੈ ਜੀ।
ਇਹ ਜ਼ਹਿਰੀਲਾ ਧੂੰਆਂ ਛੱਡਿਆ ਨਾ
ਹਾਂਜੀ, ਜੋ ਇਹ ਕਰਨੈਲ ਸਿੰਘ ਸੀ, ਇਹ 16 ਤਰੀਕ ਤੋਂ ਹੀ ਇੱਥੇ ਪੱਕੇ ਪਾਬੰਦ ਸਨ ਡਿਊਟੀ ਤੇ। ਅਰਮਨਜੀਤ ਸਿੰਘ ਵੀ ਪੱਕੇ ਪਾਬੰਦ ਸਨ। ਉਹਦਾ 16 ਤੋਂ 18 ਨੂੰ ਕਾਲ ਚਲਾਣਾ ਕਰ ਗਏ, ਸ਼ਹੀਦ ਹੋ ਗਏ। ਇਹਨਾਂ ਦੀ ਕੱਲ੍ਹ ਸਵੇਰੇ ਕੋਈ ਤਬੀਅਤ ਥੋੜ੍ਹੀ ਜਿਹੀ 1-1:30 ਵਜੇ ਖਰਾਬ ਹੋਈ। ਉਸ ਤੋਂ ਬਾਅਦ ਜ਼ਿਆਦਾ ਰੋਗੀ ਐਂਬੂਲੈਂਸ ਲਿਆ ਕੇ ਨਾਲ ਦੇ ਨੂੰ ਪਟਿਆਲੇ ਲੈ ਗਏ। ਉੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਇਹਨਾਂ ਨੂੰ ICU ਵਿੱਚ ਲਾ ਦਿੱਤਾ ਗਿਆ ਜੀ। ਉਹਨਾਂ ਉਸ ਤੋਂ ਬਾਅਦ 11 ਵਜੇ ਇਹਨਾਂ ਦੀ ਡੈਥ ਹੋ ਗਈ। ਡਾਕਟਰ ਸਾਹਿਬ ਦੱਸਿਆ ਵੀ ਇਹਦਾ ਕਾਰਨ ਛਾਤੀ ਰੁਕ ਗਈ ਹੈ, ਵੀ ਕੋਈ ਅੰਦਰ ਜ਼ਹਿਰੀਲੀ ਚੀਜ਼ ਦੇ ਕਾਰਨ, ਧੂਏ ਦੇ ਕਾਰਨ ਇਹਨਾਂ ਦੀ ਛਾਤੀ ਰੁਕ ਗਈ ਹੈ, ਉਸ ਦੇ ਕਾਰਨ ਇਹਨਾਂ ਦੀ ਡੈਥ ਹੋਈ ਹੈ ਜੀ।
ਛਾਤੀ ਰੋ ਇਹ
ਅੱਛਾ, ਅਗਰ ਮੈਂ ਕਰਨੈਲ ਸਿੰਘ ਦੀ, ਹਾਂ, ਕਰਨੈਲ ਸਿੰਘ ਦੀ ਮੈਂ ਗੱਲ ਕਰਾਂ ਤਾਂ ਪਰਿਵਾਰ ਕਿਸ ਤਰ੍ਹਾਂ ਦਾ ਪਿੱਛੋਂ, ਮਤਲਬ ਕਿੰਨੀ ਖੇਤੀਬਾੜੀ ਆ ਉਹਨਾਂ ਲਵੇ, ਕਿੰਨੀ ਕੁ ਜ਼ਮੀਨ ਆ?
ਆ ਵੀ ਸਾਡੇ ਵੀ ਉਧਰ ਪਹਿਲੇ ਦਿਨ ਤੋਂ ਆ।
ਖੇਤੀਬਾੜੀ ਸਿਰਫ ਇੱਕ ਕਿੱਲਾ ਜ਼ਮੀਨ ਹੈ ਜੀ, ਬਿਲਕੁਲ ਗਰੀਬ ਪਰਿਵਾਰ ਹੈ ਜੀ, ਦਿਹਾੜੀ ਮਿਹਨਤ ਕਰਕੇ ਖਾਣ ਵਾਲਾ ਪਰਿਵਾਰ ਹੈ ਜੀ ਵਿਚਾਰਾ, ਬਹੁਤ ਗਰੀਬ ਘਰ, ਜੋ ਥੋੜ੍ਹਾ ਬਹੁਤਾ ਘਰ ਦਾ ਰੁਜ਼ਗਾਰ ਚੱਲਦਾ ਸੀ ਇਹਦੇ ਸਿਰ 'ਤੇ ਜ਼ਿਆਦਾ ਚੱਲਦਾ ਸੀ ਜੀ।
ਗਰੀਬ ਪਰਿਵਾਰ ਆ, ਦਿਹਾੜੀ ਮਿਹਨਤ ਕਰਕੇ ਖਾਂਦਾ, ਪਰ ਪਾਰਟੀ ਨੂੰ ਬੜਾ ਸਾਥ ਦਿੰਦਾ ਹੈ। ਜਦੋਂ ਤੋਂ ਸ਼ੁਰੂ ਤੋਂ ਅਸੀਂ ਜਾਂਦੇ ਹਾਂ, ਸਾਡੇ ਨਾਲ ਹਰ ਥਾਂ ਤੇ ਕਿਤੇ ਵੀ ਮੋਰਚੇ ਤੇ ਸਭ ਤੋਂ ਪਹਿਲਾਂ ਅੱਗੇ ਉਹ ਹੁੰਦਾ ਸੀ। ਹਾਂ
ਅੱਛਾ, ਤੁਸੀਂ ਕੁਝ ਤਸਵੀਰਾਂ ਲਾਈਆਂ ਨੇ ਟਰਾਲੀ ਦੇ ਬਾਹਰ, ਜਿਹੜੇ ਜ਼ਖਮੀ ਹੋਏ ਕਿਸਾਨ ਨੇ ਉਹ ਇਸੇ ਸੰਘਰਸ਼ ਦੌਰਾਨ ਹੋਏ ਨੇ?
ਹਾਂਜੀ ਹਾਂਜੀ ਹਾਂ, ਇਸੇ ਸਭ ਇਸੇ
ਇਸੇ ਤਰ੍ਹਾਂ ਐਸੇ ਜੀ
ਤੁਹਾਡੇ ਵੀ ਸੱਟ ਲੱਗੀ ਹੈ ਪੈਰ ਨੂੰ?
ਆ ਮੇਰੇ ਵੀ ਇਸੇ ਲੱਗੀ ਹੈ, ਸ਼ੁਰੂਆਤ ਚ ਪਹਿਲੇ ਦਿਨ ਲੱਗੀ ਸੀ।
ਕੀ ਵੱਜਿਆ ਇੱਥੇ?
ਇਹ ਜਦੋਂ ਉਹਨਾਂ ਨੇ ਮਾਰੇ ਨਾ ਤੇ ਉਹ ਛੱਲਾ ਲੱਗਾ ਤੇ ਪੈ ਜੁੱਤੀ ਸੀ, ਮੈਂ ਗਿੱਲਾ ਪਰਨਾ ਸੁੱਟਤਾ ਉੱਤੇ।
ਇਹ ਤਾਂ ਕੋਈ ਉਧਰੋਂ ਸ਼ਰਲਾ ਸ਼ੁਰਲਾ ਲੱਗਾ।
ਅੱਛਾ, ਮਨਜੀਤ ਸਿੰਘ ਦਾ ਕੱਲ ਮਤਲਬ ਕਿ ਭੋਗ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਸੀ, ਤੁਸੀਂ ਉੱਥੇ ਸੀ, ਪਰ ਉਸੇ ਦੌਰਾਨ ਇੱਧਰੋਂ ਕਿਸਾਨ ਕਰਨੈਲ ਸਿੰਘ ਜਿਹੜੇ ਬਿਮਾਰ ਹੋ ਜਾਂਦੇ ਨੇ, ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ।
ਹਾਂਜੀ ਹਾਂਜੀ। ਹੂੰ ਹੂੰ
ਹਾਂਜੀ, ਵੇਖੋ ਨਾਲ ਦੀ ਨਾਲ ਹੀ ਕਿਸਾਨ ਆਗੂ ਉੱਥੋਂ ਆ ਗਏ ਦੋ, ਆ ਕੇ ਉਹਨਾਂ ਨੂੰ ਨਾਲ ਦੀ ਨਾਲ ਐਂਬੂਲੈਂਸ ਦੇ ਵਿੱਚ ਸਿਰਫ 20 ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪਟਿਆਲੇ ਅੜਪਾਇਆ ਗਿਆ ਜੀ, ਸਿਰਫ 20 ਮਿੰਟ ਦੇ ਵਿੱਚ।
ਅੱਛਾ ਭਾਜੀ, ਕਿੱਡਾ ਕੁ ਜੇ ਤੁਸੀਂ ਆਪਾਂ ਕਿਸਾਨ ਦੇ ਤੌਰ 'ਤੇ ਦੇਖੀਏ, ਤੁਸੀਂ ਉਰੇ ਬੈਠੇ ਹੋ ਕਿਉਂਕਿ ਸਾਂਝ ਪੈ ਜਾਂਦੀ ਹੈ ਉਰੇ ਇੱਕ ਦੂਸਰੀ ਟਰਾਲੀਆਂ ਦੀ, ਕਿਉਂਕਿ ਕੋਈ ਕਿਸੇ ਪਿੰਡ ਤੋਂ ਕਿਸੇ ਪਿੰਡ ਤੋਂ, ਪਰ ਜਦੋਂ ਇੱਕ ਟਰਾਲੀ ਦੇ ਵਿੱਚੋਂ ਇੱਕ ਪਹਿਲਾਂ ਕਿਸਾਨ ਦੀ ਮੌਤ, ਉਸ ਦਾ ਭੋਗ ਪੈਂਦਾ ਹੋਵੇ ਤੇ ਦੂਸਰਾ ਕਿਸਾਨ ਬਿਮਾਰ ਹੋ ਜਾਂਦਾ ਹੋਵੇ ਤੇ ਰਾਤ ਨੂੰ ਖਬਰ ਆ ਜਾਵੇ ਵੀ ਉਹ ਵੀ ਨਹੀਂ ਰਿਹਾ, ਕਿਸ ਤਰ੍ਹਾਂ ਫਿਰ?
ਹੂੰ ਹੂੰ ਉਹਦੀ ਵੀ ਡੈਥ ਹੋ ਗਈ।
ਬਹੁਤ ਦੁਖਦਾਈ ਖਬਰ ਹੈ ਜੀ ਇਹ, ਬਹੁਤ ਮਾੜਾ ਹੋਇਆ ਇੱਕ ਪਿੰਡ ਦੇ ਦੋ ਦੋ ਜਾਣੇ ਸ਼ਹੀਦ ਹੋ ਜਾਣ ਜੀ।
ਹੂੰ
ਬਹੁਤ ਇੱਦੋਂ ਕੀ ਮਾੜਾ ਕਹਾਂਗੇ ਸਰਕਾਰਾਂ ਨੂੰ, ਸਾਨੂੰ ਇੱਥੇ ਸੜਕਾਂ 'ਤੇ ਬਹਾਈ ਬੈਠੇ ਨੇ।
ਹੂੰ ਹੂੰ
ਨਹੀਂ ਅਸੀਂ ਆਪਦੇ ਘਰਾਂ 'ਚ ਹੁੰਦੇ, ਸਾਡੀਆਂ ਹੱਕੀ ਮੰਗਾਂ ਮੰਨ ਲੈਣ।
ਹੂੰ ਹੂੰ
ਅਤੇ ਅਸੀਂ ਇੱਥੇ ਠੰਡ 'ਚ ਬੈਠੇ ਹਾਂ। ਉਹ ਹੰਝੂ ਗੈਸ ਦੇ ਗੋਲੇ ਆ ਜਿਹੜੇ, ਉਹਨਾਂ 'ਚ ਇਹੋ ਜਿਹਾ ਕੈਮੀਕਲ ਹੈ ਜਿਹੜਾ ਉਹ ਇੱਕੇ ਲਗਤ ਸਾਹ ਨੂੰ ਰੋਕ ਲੈਂਦਾ।
ਹੂੰ ਹੂੰ
ਬੜਾ ਔਖਾ ਹੋ ਜਾਂਦਾ ਉਹਦੇ ਵਿੱਚੋਂ ਨਿਕਲਣਾ।
ਹੂੰ
ਮੈਂ ਆਪ ਉਹਦੇ ਖੁਦ ਇਹਦੇ ਵਿੱਚ ਸੀਗਾ ਅਤੇ ਮਸਾਂ ਲੋਟ ਹੋਏ ਹਾਂ, ਸੈੱਟ ਹੋਏ ਹਾਂ ਆਪ ਵੀ।
ਹੂੰ ਹੂੰ
32-33 ਸਾਲ ਦੀ ਉਮਰ ਹੈ ਸਾਰੀ, ਅਤੇ 35 ਸਾਲ ਲਾ ਲਓ ਜੇ ਕੋਈ।
ਹੂੰ। ਤੁਹਾਡੇ ਹਿਸਾਬ ਦੇ ਨਾਲ ਕਿ ਜਦੋਂ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਜਾਂ ਕੁਝ ਲੋਕ ਬਿਮਾਰ ਨੇ, ਤਾਂ ਜਦੋਂ ਉਹਨਾਂ ਨੂੰ ਉਹ ਸਾਹ ਘੁੱਟਣ ਹੋ ਜਾਂਦਾ ਜਦੋਂ ਦਿੱਕਤ,
ਨਹੀਂ, ਬਿਮਾਰ ਤਾਂ ਖਰਾ ਨਹੀਂ ਸੀਗੇ, ਠੀਕ ਸੀਗੇ ਖਰੇ ਇਸ ਨਾਲ।
ਆਮ ਲੋਕਾਂ ਨੂੰ ਜਿਹੜੇ ਲੋਕ ਦਿੱਕਤ ਨੇ ਉਹਨਾਂ ਨੂੰ ਉਹ ਧੂਏ ਕਰਕੇ ਦਿੱਕਤ ਜ਼ਿਆਦਾ ਵੱਧ ਜਾਂਦੀ ਹੈ ਫਿਰ।
ਹਾਂ, ਧੂਏਂ ਕਰਕੇ ਦਿੱਕਤ, ਉਹ ਗੋਲੀ ਹੰਝੂ ਗੈਸ ਦਾ ਇਹ ਜਿਹਾ ਵੀ ਉਹ 'ਚ ਪਤਾ ਹੀ ਨਹੀਂ ਕੀ ਕੀ ਕੈਮੀਕਲਾਂ ਦੇ ਹਿਸਾਬ ਨਾਲ ਉਹ ਪਾਇਆ ਹੋਇਆ ਹੈਗਾ ਉਹਦੇ ਵਿੱਚ। ਅਤੇ
ਅੱਛਾ ਸਰ, ਕਿਸ ਤਰ੍ਹਾਂ ਦੀ ਹੁਣ ਅਗਲੀ ਹੁਣ ਉਹ ਰਹਿਣ ਵਾਲੀ ਹੈ ਤੁਹਾਡੀ ਜਥੇਬੰਦੀ ਵੱਲੋਂ, ਹੁਣ ਕਿਸਾਨ ਉਹਦਾ ਅੰਤਿਮ ਸੰਸਕਾਰ ਹੁਣ ਅੱਜ ਹੋਣਾ ਜਾਂ ਕਦੋਂ ਕਿਵੇਂ?
ਨਹੀਂ ਵੇਖੋ ਜੀ, ਅੰਤ ਸੰਸਕਾਰ ਇਹ ਤਾਂ ਕਿਸਾਨ ਆਗੂ ਵੱਡਿਆਂ ਨੂੰ ਪਤਾ ਜੀ। ਪਹਿਲਾ ਨੰਬਰ ਇਹ ਸਰਕਾਰ ਨੇ ਕਰਾਉਣਾ, ਜਿਸ ਟਾਈਮ ਮਰਜ਼ੀ ਕਰਾ ਦੇ, ਕਿ ਉਹਨਾਂ ਨੇ ਨੌਕਰੀ ਦਾ 5 ਲੱਖ ਦਾ ਜੋ ਚੈੱਕ ਆ ਅਲੌਸਮੈਂਟ ਕਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਕਿਸਾਨ ਕੋਈ ਸੰਸਕਾਰ ਕਰਨ ਦੇ ਵਿੱਚ ਦੇਰੀ ਨਹੀਂ ਲਾਉਂਦੇ ਹੁੰਦੇ। ਜੋ ਪਹਿਲੋਂ ਕਿ ਸਾਨੂੰ ਮਨਜੀਤ ਸਿੰਘ ਦੇ ਬਾਰੇ ਵੀ 4 ਦਿਨ ਹਸਪਤਾਲ ਦੇ ਉੱਥੇ ਰਹਿਣਾ ਪਿਆ ਜੀ।
4 ਦਿਨ ਉੱਥੇ ਰਹਿਣਾ ਪਿਆ ਸੀ।
ਸਰਕਾਰ ਮੰਨੀ, ਸਰਕਾਰ ਤੁਹਾਨੂੰ ਪਤਾ ਛੇਤੀ ਨਹੀਂ ਮੰਨਦੀ, ਇਹਨਾਂ ਨੂੰ ਕੋਈ ਰੋਕਾਂ ਲਾ ਕੇ ਮਨਾਉਣਾ ਪੈਂਦਾ। ਬਹੁਤ ਦੁਖਦਾਈ ਦੀ ਗੱਲ ਇਹ ਵੀ ਆ ਜਿਹੜੀ ਸਰਕਾਰ ਛੇਤੀ ਨਾਲ ਦੀ ਨਾਲ ਪਕੜ ਨਹੀਂ ਕਰਦੀ।
ਇਹਨਾਂ ਨੂੰ ਨਾਲ ਦੀ ਨਾਲ ਪਕੜ ਕਰ ਲੈਣੀ ਚਾਹੀਦੀ ਹੈ। ਇਹਨਾਂ ਨੂੰ ਅਖੀਰੀ ਇਹ ਪਤਾ ਅਸੀਂ ਇਹ ਅਨਾਉਂਸਮੈਂਟ ਕਰਾਂਗੇ ਤਾਂ ਕਿਸਾਨ ਆਗੂ ਡੈੱਡ ਬੋਡੀ ਲੈ ਕੇ ਜਾਣਗੇ, ਜੇ ਅਗਰ ਅਸੀਂ ਨਹੀਂ ਕਰਾਂਗੇ ਤਾਂ ਕਿਸਾਨ ਨਹੀਂ ਜਾਣਗੇ। ਜੇ ਇਹਨਾਂ ਨੂੰ ਭਾਵੇਂ ਸਾਲ ਬਹਿਣਾ ਪਵੇ, ਇਹ ਸਾਲ ਵੀ ਬੈਠਣਗੇ ਹਸਪਤਾਲ ਦੇ ਮੂਹਰੇ ਅੱਗੇ ਜੀ।
ਬਿਲਕੁਲ, ਕਿਉਂਕਿ ਬਹੁਤ ਦੁਖਦਾਈ ਖਬਰਾਂ ਨੇ ਜਿਹੜੀਆਂ ਉਹ ਬਾਰਡਰਾਂ ਤੋਂ ਉੱਪਰੋਂ ਆ ਰਹੀਆਂ ਨੇ, ਭਾਵੇਂ ਸੰਭੂ ਬਾਰਡਰ ਹੋਵੇ ਭਾਵੇਂ ਖਨੌਰੀ ਹੋਵੇ, ਲਗਾਤਾਰ ਕਿਸਾਨਾਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਕਿਸਾਨ ਜ਼ਿੰਮੇਵਾਰ ਮੰਨ ਰਹੇ ਨੇ ਕਿ ਜਿਹੜਾ ਅੱਥਰੂ ਗੈਸ ਦੇ ਜਿਹੜੇ ਗੋਲੇ ਚੱਲਦੇ ਨੇ ਜਦੋਂ, ਉਹ ਕਹਿ ਰਹੇ ਨੇ ਕਿ ਉਹਨਾਂ ਨਾਲ ਦੇ ਨਾਲ ਬਜ਼ੁਰਗਾਂ ਨੂੰ ਜਿਹੜਾ ਕਾਫੀ ਦਿੱਕਤ ਆਉਂਦੀ ਆ, ਸਾਹ ਲੈਣ ਦੇ ਵਿੱਚ ਤਕਲੀਫ ਆਉਂਦੀ ਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪਹਿਲਾਂ ਮਨਜੀਤ ਸਿੰਘ ਜਿਹੜੇ ਕਿ ਇਸ ਟਰਾਲੀ ਦੇ ਵਿੱਚ ਰਹਿੰਦੇ ਸੀ, ਲੇਕਿਨ ਗੁਆਂਢੀ ਪਿੰਡ ਦੇ ਸੀ ਦੋਨੋਂ ਕਿਸਾਨ, ਪਰ ਕਿਸਾਨ ਸਾਥ ਦੇ ਨਾਲ ਇੱਕ ਟਰਾਲੀਆਂ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਮੌਤ ਹੁੰਦੀ ਹੈ, ਉਹਨਾਂ ਦੀ ਭੋਗ ਦੀਆਂ ਰਸਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਕਰਨੈਲ ਸਿੰਘ ਨੇ ਜਿਹੜੇ ਉਹ ਬਿਮਾਰ ਪੈ ਜਾਂਦੇ ਨੇ ਤਾਂ ਰਾਤ ਨੂੰ ਜਿਹੜੀ ਉਹਨਾਂ ਦੀ ਮੌਤ ਦੀ ਖਬਰ ਆ ਜਾਂਦੀ ਹੈ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ। ਹੁਣ ਦੇਖਣਾ ਹੋਵੇਗਾ ਕਿ ਇਹ ਸੰਘਰਸ਼ ਕਿੰਨਾ ਕੁ ਹੋਰ ਲੰਮਾ ਚੱਲੇਗਾ, ਕਿ ਗੱਲਬਾਤ ਸਿਰੇ ਚੜ੍ਹਦੀ ਹੈ ਜਾਂ ਫਿਰ ਇਸੇ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਉਹ ਸਾਨੂੰ ਸੁਣਨ ਨੂੰ ਜਿਹੜੀਆਂ ਮਿਲਦੀਆਂ ਰਹਿਣਗੀਆਂ, ਕਿਉਂਕਿ ਕਿਸਾਨ ਪਹਿਲਾਂ ਹੀ ਸਭ ਕਰਨ ਨੂੰ ਲੈ ਕੇ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹਜੇ ਨਹੀਂ ਹੋ ਸਕਿਆ, ਉਸ ਦੀ ਡੈੱਡ ਬੋਡੀ ਜਿਹੜੀ ਉਸੇ ਤਰ੍ਹਾਂ ਜਿਹੜੀ ਹਜੇ ਪਈ ਹੈ, ਕਿਉਂਕਿ ਕਿਸਾਨ ਮੰਗ ਕਰ ਰਹੇ ਨੇ ਕਿ ਕਾਰਵਾਈ ਹੋਵੇ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਭੁੱਲਰ, Punjab Tak, ਖਨੌਰੀ ਬਾਰਡਰ, ਸੰਗਰੂਰ।